ਕਰਜ਼ੇ ਤੋਂ ਪਰੇਸ਼ਾਨ ਹੋ ਚੁੱਕੇ ਹੋ, ਪੈਸੇ ਦੇ ਦੇ ਕੇ ਲੋਕਾਂ ਨੂੰ ਥੱਕ ਚੁੱਕੇ ਹੋ, ਕੋਈ ਤੁਹਾਡੇ ਪੈਸੇ ਵਾਪਸ ਨਹੀਂ ਕਰਦਾ, ਬਹੁਤ ਅਹਿਸਾਨ ਕੀਤੇ ਨੇ ਲੋਕਾਂ ਤੇ ਪਰ ਉਹ ਤੁਹਾਡਾ ਬੁਰਾ ਹੀ ਚਾਹੁੰਦੇ ਹੈਗੇ। ਕਈ ਵਾਰੀ ਇਦਾਂ ਹੁੰਦਾ ਹੈ ਵੀ ਮੈਂ ਸਾਰਾ ਦਿਨ ਉਹਦਾ ਮਗਰ ਮੂਹਰੇ ਫਿਰਦਾ ਹੁੰਦਾ ਵੀ ਕੰਮ ਕਰਦੇ ਫਿਰਦੇ ਹਨਾ, ਪਰ ਫਿਰ ਵੀ ਉਹ ਮੇਰੇ ਤੇ ਇੰਨਾ ਕ੍ਰੋਧ ਹੁੰਦਾ, ਬਿਨਾਂ ਮਤਲਬ ਤੋਂ ਘਰ ਦੇ ਵਿੱਚ ਕਲੇਸ਼, ਬਿਨਾਂ ਮਤਲਬ ਤੋਂ ਘਰ ਦੇ ਵਿੱਚ ਲੜਾਈ। ਜਿਹੜਾ ਵੀ ਮੈਂਬਰ ਤੁਹਾਡੇ ਘਰ ਦੇ ਵਿੱਚ ਜ਼ਿਆਦਾ ਗੁੱਸਾ ਕਰਦਾ, ਜ਼ਿਆਦਾ ਉਹਨੂੰ ਕ੍ਰੋਧ ਆਉਂਦਾ ਵੀ ਗੱਲ-ਗੱਲ ਤੇ ਹਨਾ, ਜਿਵੇਂ ਆਪਾਂ ਨਾਰਮਲ ਇੱਕ ਗੱਲ ਕਰਦੇ ਹਾਂ ਵੀ ਨਾਰਮਲ ਗੱਲ ਤੇ ਵੀ ਉਸਨੂੰ ਕ੍ਰੋਧ ਆਉਂਦਾ ਹੈ, ਜਾਂ ਆਪਾਂ ਨੂੰ ਵੀ ਕਈ ਵਾਰੀ ਨਾ ਬੈਠੇ ਬੈਠੇ ਬਹੁਤ ਜ਼ਿਆਦਾ ਗੁੱਸਾ ਚੜਨ ਲੱਗ ਜਾਂਦਾ ਵੀ ਐਦਾਂ ਹੁੰਦਾ ਵੀ ਜਾਂ ਤਾਂ ਖੁਦ ਨੂੰ ਕੁਝ ਕਰ ਲੈ, ਨਹੀਂ ਦੂਸਰੇ ਨੂੰ ਕਰਦੇ, ਵੀ ਇੰਨਾ ਜ਼ਿਆਦਾ ਕ੍ਰੋਧ ਮਨ ਨੂੰ ਆਉਣ ਲੱਗ ਜਾਂਦਾ। ਇਸ ਕ੍ਰੋਧ ਦਾ ਕਾਰਨ ਕੀ ਹੈਗਾ ਇਹ ਤਾਂ ਤੁਹਾਨੂੰ ਪਤਾ ਹੈ, ਕਿਉਂਕਿ ਕਈ ਵਾਰੀ ਡਿਪਰੈਸ਼ਨ ਵੀ ਹੋ ਸਕਦਾ ਹੈਗਾ। ਕਈ ਵਾਰੀ ਆਪਾਂ ਨੂੰ ਹਰ ਇੱਕ ਕੰਮ ਕਰਨ ਦੇ ਬਾਵਜੂਦ ਵੀ ਜਦੋਂ ਕੋਈ ਨਾ ਦੁਖੀ ਜਿਹਾ ਕਰੀ ਜਾਵੇ ਫਿਰ ਵੀ ਮਨ ਹੋ ਜਾਂਦਾ ਹੈ। ਇੱਕ ਮਨ ਦੇ ਵਿੱਚ ਹਰ ਟਾਈਮ ਟੈਨਸ਼ਨਾਂ, ਹਰ ਟਾਈਮ ਇਦਾਂ ਹੁੰਦਾ ਵੀ ਕੀ ਕਰੀਏ, ਜ਼ਿੰਦਗੀ ਇੱਕ ਬੋਝ ਜਿਹਾ ਬਣ ਕੇ ਰਹਿ ਗਈ ਹੈਗੀ। ਇਸ ਚੀਜ਼ ਦਾ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਸੋਲੂਸ਼ਨ ਦੱਸੂੰਗੀ, ਬਹੁਤ ਹੀ ਵਧੀਆ ਤਰੀਕਾ ਹੈਗਾ। ਜਿਹੜੇ ਭੈਣ ਭਰਾ ਨੇ ਇਹ ਕਰ ਲਿਆ ਤਾਂ ਇਕੱਤੀ ਦਿਨ ਦੇ ਵਿੱਚ ਦੇਖਿਓ ਤੁਹਾਡੇ ਸੁਭਾਅ ਦਾ, ਜਿਸ ਦੇ ਨਿਮਿਤ ਤੁਸੀਂ ਕਰੋਗੇ ਉਸ ਦੇ ਸੁਭਾਅ ਦਾ, ਤੇ ਜਿਨ੍ਹਾਂ ਦੇ ਪੈਸੇ ਮਰ ਚੁੱਕੇ ਨੇ, ਅਗਲਾ ਨਹੀਂ ਵਾਪਸ ਕਰ ਰਿਹਾ, ਤਾਂ ਉਹ ਤਾਂ ਦੇਖਿਓ ਤੁਹਾਡੇ ਘਰ ਦਾ ਜਿਹੜਾ ਮਾਹੌਲ ਹੈ ਆਟੋਮੈਟਿਕਲੀ ਚੇਂਜ ਹੋ ਜਾਊਗਾ। ਤੇ ਆਓ ਆਪਾਂ ਜਾਣਦੇ ਹਾਂ ਉਹ ਵਿਧੀ ਕੀ। ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦਾ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਚੱਲ ਹੀ ਗਿਆ ਹੋਣਾ ਕਿ ਮੈਂ ਕੀ ਕਹਿਣਾ ਚਾਹੁੰਦੀ ਆ, ਕਿਉਂਕਿ ਬਹੁਤ ਭੈਣ ਭਰਾਵਾਂ ਦੇ ਮੈਨੂੰ ਇਸ ਤਰੀਕੇ ਨਾਲ ਮੈਸੇਜ ਆ ਰਹੇ ਸੀਗੇ ਕਿ ਦੀਦੀ ਸਾਡੇ ਨਾਲ ਬਹੁਤ ਪੈਸੇ ਮਰੇ ਪਏ ਨੇ, ਸਾਡੇ ਉਹ ਨਹੀਂ ਵਾਪਸ ਆ ਰਹੇ, ਤੇ ਸਾਡੇ ਘਰ ਦੇ ਪਰਿਵਾਰ ਦੇ ਵਿੱਚ ਨਾ ਹਰ ਇੱਕ ਮੈਂਬਰ ਨੂੰ ਬਹੁਤ ਗੁੱਸਾ ਆਉਂਦਾ, ਅਸੀਂ ਕੀ ਕਰੀਏ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸੂੰਗੀ, ਤੁਸੀਂ ਇਸ ਨੂੰ ਇਕੱਤੀ ਦਿਨ ਕਰਨਾ ਹੈ ਤਾਂ ਦੇਖਣਾ ਜਿਹੜੇ ਵੀ ਤੁਹਾਨੂੰ ਲੱਗਦਾ ਵੀ ਸਾਡੇ ਘਰ ਦੇ ਵਿੱਚ ਜਿਵੇਂ ਬਹੁਤ ਭੈਣ ਭਰਾ ਕਹਿੰਦੇ ਨੇ ਵੀ ਸਾਡੇ ਇਦਾਂ ਪੈਸੇ ਲੈ ਕੇ ਮੁੱਕਰ ਗਏ, ਜਾਂ ਕੋਈ ਇਨਸਾਨ ਹੈ ਜਿਹੜਾ ਕਿ ਸਾਡੇ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਕਰਦਾ ਹੈਗਾ ਨਾ, ਸਾਨੂੰ ਬੁਰਾ ਹੀ ਤੱਕਦਾ, ਆਪਾਂ ਨੂੰ ਹੁੰਦਾ ਵੀ ਹਰ ਟਾਈਮ ਸਾਡਾ ਬੁਰਾ ਹੀ ਤੱਕਦਾ ਹੈਗਾ, ਜਾਂ ਘਰ ਦੇ ਵਿੱਚ ਕਿਸੇ ਵੀ ਮੈਂਬਰ ਨੂੰ ਨਾ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈਗਾ ਵੀ ਹਰ ਟਾਈਮ ਨਿੱਕੀ ਨਿੱਕੀ ਗੱਲ ਤੇ ਨਾ ਵੈਸੇ ਹੀ ਕ੍ਰੋਧਿਤ ਹੁੰਦਾ ਰਹਿੰਦਾ ਵੀ ਕੋਈ ਗੱਲ ਨਹੀਂ ਹੁੰਦੀ, ਕੋਈ ਬਾਤ ਨਹੀਂ ਹੁੰਦੀ, ਵੀ ਅਸੀਂ ਕੀ ਕਰੀਏ, ਅਸੀਂ ਬਹੁਤ ਔਖੇ ਹਾਂ। ਬਹੁਤ ਭੈਣਾਂ ਦੇ ਇਸ ਤਰੀਕੇ ਨਾਲ ਮੈਸੇਜ ਆਉਂਦੇ ਨੇ, ਕੋਈ ਕਿਸੇ ਦਾ ਨਾਂ ਲੈ ਕੇ, ਕੋਈ ਕਿਸੇ ਦਾ, ਹਨਾ, ਵੀ ਇਸ ਤਰੀਕੇ ਦਾ ਹੁੰਦਾ। ਅੱਜ ਇਹ ਜਿਹੜਾ ਕੰਮ ਹੈਗਾ ਮੈਂ ਤੁਹਾਨੂੰ ਥੰਬਨੇਲ ਤੇ ਉਸ ਚੀਜ਼ ਦੀ ਤਸਵੀਰ ਲਾਈ ਦਿੱਤੀ ਹੈਗੀ, ਉਹ ਹੈਗਾ ਤੇਜ਼ ਪੱਤਾ। ਜਿਹੜਾ ਤੇਜ਼ ਪੱਤਾ ਹੈ ਨਾ, ਇਸ ਦੇ ਵਿੱਚ ਇੱਕ ਐਂਟੀਬਾਇਓਟਿਕ ਗੁਣ ਵੀ ਹੁੰਦੇ ਹੈਗੇ, ਜਿਵੇਂ ਕਿ ਆਪਣੇ ਮਸਾਲਿਆਂ ਦੇ ਵਿੱਚ ਆਪਾਂ ਵਰਤਦੇ ਆਂਗੇ। ਦੂਸਰਾ ਇਹ ਜਿਹੜੀ ਬਹੁਤ ਆਪਣੇ ਜਿਹੜੇ ਹਿੰਦੂ ਧਰਮ ਨੇ ਸ਼ਾਸਤਰਾਂ ਦੇ ਅਨੁਸਾਰ ਇਹਦੇ ਵਿੱਚ ਹਵਨਾਂ ਦੇ ਵਿੱਚ ਵੀ ਇਸਤੇਮਾਲ ਕੀਤਾ ਜਾਂਦਾ ਹੈ। ਇਹ ਬਹੁਤ ਰਿੱਧੀਆਂ ਸਿੱਧੀਆਂ ਜਿਹੜੇ ਕਿ ਪ੍ਰਾਪਤ ਕਰਦੇ ਨੇਗੇ, ਉਹਦੇ ਮਤਲਬ ਕਿ ਵਰਤਿਆ ਜਾਂਦਾ। ਆਪਾਂ ਲੰਬੀ ਗੱਲ ਨਾ ਲੈਂਦੇ ਹੋਏ ਤੁਹਾਨੂੰ ਮੈਂ ਅੱਜ ਘੱਟ ਮਤਲਬ ਕਿ ਟਾਈਮ ਦੇ ਵਿੱਚ ਹੀ ਗੱਲ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਕਰਨਾ ਕੀ ਹੈ, ਤੁਸੀਂ ਨੇ ਇਕੱਤੀ ਤੇਜ ਪੱਤੇ ਲੈ ਲੈਣੇ ਨੇ, ਇਕੱਤੀ ਲੈਣੇ ਨੇ ਪੂਰੇ ਗਿਣ ਕੇ ਤੁਸੀਂ ਨੇ।
ਇਹ ਨਹੀਂ ਹੈਗਾ ਵੀ ਤੀਹ ਲੈ ਲਈਏ, ਇੱਕੀ ਲੈ ਲਈਏ, ਕਿਉਂਕਿ ਫਿਰ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛੋਗੇ। ਇਕੱਤੀ ਲੈਣੇ ਨੇ। ਇਕੱਤੀ ਲੈ ਕੇ ਤੁਸੀਂ ਉਸ ਦੇ ਉੱਪਰ ਜੋ ਵੀ, ਜਿਵੇਂ ਕਿ ਜਿਹੜਾ ਇਨਸਾਨ ਤੁਹਾਡੇ ਜਿਹੜੇ ਪੈਸੇ ਨੇ ਉਹ ਮੁੱਕਰ ਗਿਆ, ਨਹੀਂ ਵਾਪਸ ਕਰ ਰਿਹਾ, ਕੋਈ ਚੀਜ਼ ਹੈ ਤੁਹਾਡੀ ਨਹੀਂ ਵਾਪਸ ਕਰ ਰਿਹਾ ਹੈਗਾ, ਤਾਂ ਤੁਸੀਂ ਉਸ ਦਾ ਨਾਮ ਉਸ ਦੇ ਉੱਪਰ ਲਿਖ ਲੈਣਾ ਹੈਗਾ। ਜਾਂ ਤੁਹਾਡੇ ਘਰ ਦੇ ਵਿੱਚ ਤੁਸੀਂ ਚਾਹੁੰਦੇ ਵੀ ਹਾਂ ਇਸ ਇਨਸਾਨ ਬਹੁਤ ਸਾਡੇ ਗੁੱਸਾ ਕਰਦਾ ਹੈ, ਜਾਂ ਮੇਰਾ ਪਤੀ ਹੈ ਉਹ ਮੇਰੀ ਗੱਲ ਨਹੀਂ ਸੁਣਦਾ, ਕੋਈ ਵੀ ਤੁਹਾਡੇ ਮਨ ਦੇ ਵਿੱਚ ਦੁਵਿਧਾ ਹੈਗੀ, ਜਾਂ ਤੁਹਾਡਾ ਬੱਚਾ ਹੈਗਾ ਵੀ ਸਾਡੀ ਗੱਲ ਨਹੀਂ ਸੁਣਦਾ, ਉਹ ਬਹੁਤ ਵਿਗੜਿਆ ਪਿਆ ਹੈਗਾ, ਹਨਾ, ਆਪਾਂ ਨੂੰ ਹਾਂ ਬਹੁਤ ਭੈਣ ਭਰਾਵਾਂ ਦੇ ਇਸ ਤਰੀਕੇ ਨਾਲ ਮੈਸੇਜ ਆਉਂਦੇ ਹੈਗੇ, ਤਾਂ ਤੁਸੀਂ ਉਸ ਦਾ ਵੀ ਨਾਮ ਉਸ ਉੱਪਰ ਲਿਖ ਲੈਣਾ। ਜਿਹੜੇ ਕਾਰਜ ਵਾਸਤੇ ਵੀ ਤੁਸੀਂ ਕਰਨਾ ਤਾਂ ਉਸ ਇਨਸਾਨ ਦਾ ਤੁਸੀਂ ਨਾਮ ਮਾਰਕਰ ਨਾਲ ਲਿਖਿਆ ਜਾਵੇਗਾ, ਚਾਹੇ ਪੈਨ ਨਾਲ, ਕਿਸੇ ਚੀਜ਼ ਵੀ ਨਾਲ ਲਿਖ ਲਓ, ਤੁਸੀਂ ਤੇਜ ਪੱਤੇ ਦੇ ਉੱਪਰ ਨਾਲ ਲਿਖ ਲੈਣਾ ਹੈਗਾ। ਦੇਖੋ, ਜਿਹੜੇ ਨੇ ਤਾਂ ਇਸ ਚੀਜ਼ ਤੇ ਸੋਚਣਾ ਵੀ ਪਤਾ ਨਹੀਂ ਇਹ ਉਈਂ ਹੈ, ਇਹ ਵਹਿਮ ਹੈ, ਟੋਟਕੇ, ਦੇਖੋ ਉਹਨੂੰ ਕੁਝ ਨਹੀਂ ਹਾਸਿਲ ਹੋਣ ਵਾਲਾ। ਮੈਂ ਪਹਿਲਾਂ ਕਹਿਣੀ ਹੁੰਦੀ ਆ, ਜਿਹਨੇ ਕਹਿੰਦੇ ਸੰਖਿਆ ਕਰ ਲਿਆ ਉਹ ਤਾਂ ਬਸ ਸੰਖਿਆ ਦੇ ਵਿੱਚ ਹੀ ਫਸ ਕੇ ਰਹਿ ਜਾਂਦਾ, ਜਿਹਨੇ ਵਿਸ਼ਵਾਸ ਕਰ ਲਿਆ ਉਹ ਕਹਿੰਦੇ ਜੇ ਆਪਾਂ ਇੱਕ ਪੱਥਰ ਤੋਂ ਵੀ ਮੰਗ ਲਈਏ ਨਾ ਤਾਂ ਪੱਥਰ ਵੀ ਆਪਾਂ ਨੂੰ ਵਰ ਦੇਣ ਲੱਗ ਜਾਂਦਾ ਹੁੰਦਾ ਹੈਗਾ, ਹਨਾ। ਤੇ ਕਰਨਾ ਕੀ ਹੈ ਫਿਰ, ਤੁਸੀਂ ਨੇ ਉਸ ਨੂੰ ਲਿਖ ਲੈਣਾ। ਲਿਖ ਕੇ ਤੁਸੀਂ ਨੇ ਐਤਵਾਰ ਵਾਲੇ ਦਿਨ ਸਵੇਰੇ, ਐਤਵਾਰ ਵਾਲੇ ਦਿਨ ਆਪਣੇ ਜਿਹੜੀ ਮੇਨ ਗੇਟ ਦੀ ਡਿਊਟੀ ਹੁੰਦੀ ਹੈ ਨਾ, ਮੇਨ ਗੇਟ ਹੁੰਦਾ, ਉੱਥੇ ਰੱਖ ਕੇ ਤੁਸੀਂ ਨੇ ਪਹਿਲਾਂ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਇਹ ਇਨਸਾਨ ਸਾਡੇ ਘਰ ਦਾ ਮੈਂਬਰ ਹੈ ਜਿਹੜਾ, ਇਹਦਾ ਬਹੁਤ ਗੁੱਸਾ ਹੈ, ਬਹੁਤ ਸਾਡਾ ਮਨ ਕ੍ਰੋਧਿਤ ਹੁੰਦਾ ਰਹਿੰਦਾ, ਸਾਡੇ ਘਰ ਦੇ ਵਿੱਚ ਕਲੇਸ਼ ਹੁੰਦਾ ਰਹਿੰਦਾ, ਜਾਂ ਤੁਹਾਡਾ ਕੋਈ ਪੈਸਾ ਨਹੀਂ ਮੋੜ ਰਿਹਾ ਕਿ ਪਿਤਾ ਜੀ ਮੈਂ ਤਾਂ ਇਸ ਦੀ ਮਦਦ ਕੀਤੀ ਸੀਗੀ, ਪੈਸੇ ਦਿੱਤੇ ਸੀਗੇ, ਪਰ ਅੱਜ ਕਹਿੰਦੇ ਹੁੰਦੇ ਨੇ, ਕਹਿੰਦੇ ਲਿਜਾਣ ਵੇਲੇ ਤਾਂ ਅਗਲਾ ਕਹਿੰਦੇ ਸੁਦਾਮਾ ਬਣਦਾ ਤੇ ਦੇਣ ਵੇਲੇ ਪੈਸੇ ਫਿਰ ਕ੍ਰਿਸ਼ਨ ਬਣ ਜਾਂਦਾ ਹੁੰਦਾ ਹੈਗਾ, ਹਨਾ। ਵੀ ਕਹਿਣ ਤੋਂ ਭਾਵ ਹੈ ਕਿ ਜਦੋਂ ਅਗਲੇ ਨੇ ਲੈਣੇ ਹੁੰਦੇ ਨੇ ਉਹ ਤਾਂ ਬਹੁਤ ਨਿਮਰਤਾ ਦੇ ਨਾਲ ਆਉਂਦਾ, ਪਰ ਜਦੋਂ ਦੇਣੇ ਹੁੰਦੇ ਨੇ ਉਦੋਂ ਫਿਰ ਇਦਾਂ ਕਰਦੇ ਆ। ਤਾਂ ਤੁਸੀਂ ਕਰਨਾ ਕੀ ਹੈਗਾ, ਉੱਥੇ ਆਪਣੀ ਜਿਹੜੀ ਆਪਣੀ ਡਿਊਟੀ ਹੁੰਦੀ ਹੈ ਨਾ, ਆਪਾਂ ਮੇਨ ਗੇਟ ਹੁੰਦਾ, ਉਹਦੇ ਵਿਚਾਲੇ ਕੋਈ ਆਪਣਾ ਚੱਪਣ ਹੁੰਦਾ ਨਾ ਇੱਕ, ਜਿਵੇਂ ਚੂੰਗੜਾ ਲਾ ਲਓ, ਦੀਵਾ ਲਾ ਲਓ, ਹਨਾ, ਉਹ ਚੀਜ਼ ਦੇ ਵਿੱਚ ਮਿੱਟੀ ਦਾ ਇੱਕ ਬਰਤਨ ਛੋਟਾ ਜਿਹਾ ਲੈ ਕੇ ਨਾ ਤੁਸੀਂ ਉਹਦੇ ਵਿੱਚ ਜਾਣਾ ਉਹ ਤੇਜ ਪੱਤਾ ਨਾ ਉਹ ਰੱਖ ਲੈਣਾ। ਉਹਨੂੰ ਰੱਖ ਕੇ ਫਿਰ ਉਹਨੂੰ ਤੁਸੀਂ ਨੇ ਅੱਗ ਲਗਾ ਦੇਣੀ ਹੈ। ਇਸ ਚੀਜ਼ ਨੂੰ ਤੁਸੀਂ ਇਕੱਤੀ ਦਿਨ ਲਗਾਤਾਰ ਕਰਨਾ ਹੈ। ਅਰਦਾਸ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਉਹੀ ਕਰਨੀ ਹੈ, ਜਿਵੇਂ ਤੁਹਾਡੇ ਕੋਈ ਪੈਸੇ ਲੈ ਕੇ ਗਿਆ ਕਿ ਵਾਹਿਗੁਰੂ ਜੀ, ਉਹ ਇਨਸਾਨ ਦੇ ਮਨ ਦੇ ਵਿੱਚ ਦਇਆ ਵਸਾ ਕੇ ਦੇਖੋ ਮੇਰੀ ਦਸਾਂ ਨੌਹਾਂ ਦੀ ਕਿਰਤ ਹੈ, ਤੁਸੀਂ ਸਭ ਜਾਣੀ ਜਾਣੋ, ਮੇਰੇ ਉਹ ਪੈਸੇ ਵਾਪਸ ਕਰ ਦੇ, ਜਾਂ ਤੁਹਾਡੇ ਪਰਿਵਾਰ ਦੇ ਕਿਸੇ ਵੀ ਬੰਦੇ ਦਾ ਕ੍ਰੋਧ ਹੈ, ਜਿਵੇਂ ਤੁਸੀਂ ਵੀ ਕੁਝ ਵੀ ਹੈਗਾ ਤੁਹਾਡੇ ਮਨ ਦੇ ਵਿੱਚ, ਤਾਂ ਤੁਸੀਂ ਉਸ ਦਾ ਨਾਮ ਉਸ ਦੇ ਉੱਪਰ ਲਿਖ ਕੇ ਤਾਂ ਤੁਸੀਂ ਉਸ ਨੂੰ ਜਲਾ ਦੇਣਾ। ਇਕੱਤੀ ਦਿਨ ਲਗਾਤਾਰ ਕਰਨਾ। ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਅਕਸਰ ਕਹਿਣੀ ਹੁੰਦੀ ਹੈਗੀ, ਘਰ ਦੇ ਵਿੱਚ ਪੰਜ ਚੌਪਈ ਸਾਹਿਬ ਜੀ ਦੇ ਪਾਠ ਕਰਨੇ ਸ਼ੁਰੂ ਕਰੋ। ਚੌਪਈ ਸਾਹਿਬ ਜੀ ਦੇ ਪਾਠ ਜੋ ਤੁਸੀਂ ਕਰੋਗੇ, ਕਰਨ ਬੈਠਣ ਤੋਂ ਪਹਿਲਾਂ ਵੀ ਅਰਦਾਸ ਕਰਨੀ ਹੈ ਜਿਹੜੀ ਵੀ ਚੀਜ਼ ਦੇ ਨਿਮਿਤ ਕਰ ਰਹੇ ਹੋ, ਤੇ ਉਸ ਤੋਂ ਬਾਅਦ ਵੀ। ਇਹ ਹੈਗਾ ਜਿਵੇਂ ਕਿ ਤੁਹਾਡਾ ਕਰਜ਼ਾ ਨਹੀਂ ਉਤਰ ਰਿਹਾ, ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਕ੍ਰੋਧ ਆਉਂਦਾ ਜਾਂ ਤੁਹਾਡੇ ਕੋਈ ਪੈਸੇ ਲੈ ਕੇ ਮੁੱਕਰ ਗਿਆ, ਇਹ ਚੀਜ਼ ਉਹ ਵਾਸਤੇ ਹੈ।
ਤੇਜ ਪੱਤੇ ਤੋਂ ਨਹੀਂ, ਜਿਵੇਂ ਆਪਾਂ ਚੌਲਾਂ ਵਗੈਰਾ ਦੇ ਵਿੱਚ ਚਾਵਲ ਬਣਾਉਂਦੇ ਆ ਨਾ, ਦੇਖਿਆ ਕਿ ਕਈ ਭੈਣ ਭਰਾ ਕਹਿਣਗੇ ਵੀ ਭੈਣੇ ਤੇਜ ਪੱਤਾ ਆਮ ਆਪਾਂ ਘਰਾਂ ਦੇ ਵਿੱਚ ਇਸ ਨੂੰ ਨਹੀਂ ਵਰਤਦੇ ਹੈਗੇ। ਪਹਿਲਾਂ ਮੈਂ ਕਾਲੀ ਮਿਰਚ ਵਾਲਾ ਦੱਸਿਆ ਸੀਗਾ, ਉਹ ਵੀ ਬਹੁਤ ਪਾਵਰਫੁਲ ਚੀਜ਼ ਹੈਗੀ। ਅਗਰ ਤੁਸੀਂ ਕਰੋਗੇ ਨਾਲ ਤਾਂ ਉਸ ਦੇ ਨਾਲ ਨੈਗੇਟਿਵਿਟੀ ਤੁਹਾਡੇ ਘਰ ਦੀ ਦੂਰ ਹੁੰਦੀ ਹੈ। ਉਹੀ ਤਰੀਕਾ ਇਹ ਤੇਜ ਪੱਤੇ ਦਾ ਹੈਗਾ। ਤੇ ਇੱਕ ਛੋਟਾ ਜਿਹਾ ਕੰਮ ਤੁਸੀਂ ਨੇ ਹੋਰ ਕਰਨਾ ਹੈਗਾ, ਘਰ ਦੇ ਵਿੱਚ ਇਹ ਤੇਜ ਪੱਤੇ ਨੇ ਜਿਹੜੇ ਅਜਿਹੀ ਜਗ੍ਹਾ ਰੱਖਣੇ ਨੇ ਕਿ ਇਹ ਕਿਸੇ ਦੇ ਹੱਥ ਨਾ ਲੱਗਣ। ਇਹ ਨਹੀਂ ਹੈਗਾ ਵੀ ਹੈ ਨਾ ਇੱਕ ਤੁਸੀਂ ਨੇ ਜਲਾਤਾ ਤੇ ਜਿਹੜੇ ਤੀਹ ਤੁਹਾਡੇ ਕੋਲੇ ਰਹਿ ਗਏ ਉਹ ਤੁਸੀਂ ਇੱਧਰ ਉੱਧਰ ਖਲਾਰਾ ਪਾ ਕੇ ਉਹਨਾਂ ਨੂੰ ਖਰਾਬ ਕਰ ਲਓ। ਉਹਨਾਂ ਨੂੰ ਤੁਸੀਂ ਨੇ ਸੰਭਾਲ ਕੇ ਕਿਸੇ ਵੀ ਜਗ੍ਹਾ ਤੇ ਤੁਸੀਂ ਉਹਨਾਂ ਨੂੰ ਰੱਖ ਲੈਣਾ ਹੈਗਾ। ਫਿਰ ਜਿਹੜੀ ਉਸ ਦੀ ਰਾਖ ਹੋਵੇਗੀ, ਜਿਹੜੀ ਤੁਸੀਂ ਜਲਾ ਲਿਆ ਉਸ ਦੀ ਰਾਖ ਹੋਵੇਗੀ, ਉਸ ਰਾਖ ਨੂੰ ਤੁਸੀਂ ਨੇ ਕਿਸੇ ਅਜਿਹੀ ਜਗ੍ਹਾ ਜਿਵੇਂ ਕਿਸੇ ਗਮਲੇ ਵਗੈਰਾ ਵਿੱਚ ਪਾ ਲੈਣਾ ਜਾਂ ਕਿਸੇ ਪੌਦੇ ਵਿੱਚ, ਨਹੀਂ ਫਿਰ ਕਿਸੇ ਚੱਲਦੇ ਪਾਣੀ ਵਗੈਰਾ ਦੇ ਵਿੱਚ ਉਸ ਨੂੰ ਤੇਰ ਦੇਣਾ। ਵਿਸ਼ਵਾਸ ਰੱਖਣਾ, ਵਿਸ਼ਵਾਸ ਰੱਖ ਕੇ ਤੁਸੀਂ ਇਸ ਕਾਰਜ ਨੂੰ ਕਰੋਗੇ ਨਾ ਤਾਂ ਤੁਹਾਡਾ ਜ਼ਰੂਰ ਹੋਵੇਗਾ। ਜਿਹੜੇ ਵੀ ਤੁਹਾਡਾ ਇਨਸਾਨ ਇਹ ਮੁੱਕਰਿਆ ਹੋਇਆ ਨਾ, ਉਹ ਤੁਹਾਡੇ ਪੈਸੇ ਦੇਖੋ ਖੁਦ ਵਾਪਸ ਦੇ ਕੇ ਜਾਵੇਗਾ। ਤੇ ਜਿਹੜੇ ਘਰ ਦੇ ਮੈਂਬਰ ਦਾ, ਪਰਿਵਾਰ ਦੇ ਮੈਂਬਰ ਦਾ ਹੁੰਦਾ ਵੀ ਹਾਂ ਇਸ ਦਾ ਸੁਭਾਅ ਚੇਂਜ ਹੋ ਜੇ, ਇਸ ਤਰੀਕੇ ਨਾਲ ਹੋ ਜੇ, ਤਾਂ ਉਹ ਵੀ ਹੌਲੀ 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 ਚੇਂਜ ਹੁੰਦਾ ਜਾਵੇਗਾ। ਬਹੁਤ ਹੀ ਜ਼ਿਆਦਾ ਇਹ ਪਾਵਰਫੁਲ। ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ।